ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਪਿਛਲੇ ਕਈ ਦਿਨਾਂ ਤੋਂ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਚਰਚਾਂ ਅਤੇ ਵੱਖ-ਵੱਖ ਥਾਵਾਂ ਉੱਪਰ ਵੱਡਾ ਦਿਨ ਮਨਾਇਆ ਜਾ ਰਿਹਾ ਹੈ ਅਤੇ ਵੱਖ-ਵੱਖ ਥਾਵਾਂ ਉੱਪਰ ਪ੍ਰਭਾਤ ਫੇਰੀਆਂ ਤੋਂ ਇਲਾਵਾ ਸ਼ੋਭਾ ਯਾਤਰਾ ਵੀ ਕੱਢੀਆਂ ਜਾ ਰਹੀਆਂ ਹਨ। ਅੱਜ ਫਤਿਹਗੜ੍ਹ ਚੂੜੀਆਂ ਦੇ ਗੁਰੂ ਰਵਿਦਾਸ ਚੌਂਕ ਵਿਖੇ ਵਿਸ਼ਾਲ ਮਸੀਹ ਅਤੇ ਹੋਰ ਮਸੀਹ ਨੌਜਵਾਨਾਂ ਵੱਲੋਂ ਰਲ ਕੇ ਇਕੱਠਿਆਂ ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਏ ਗਏ। ਇਸ ਮੌਕੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਦਿਆਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਵੀ ਦਿੱਤੀ।
ਪਹਿਲੇ ਜੀ ਧੰਨਵਾਦ ਕਰਦੇ ਹਾਂ Epunjab tv ਦਾ ਤੁਹਾਡਾ ਭਾਜੀ, ਤੁਸੀਂ ਸਾਡੇ ਕੋਲ ਆਏ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅੱਜ ਆਪ ਸਭ ਨੂੰ ਪਤਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਵਾ ਔਰ ਪ੍ਰਭੂ ਕ੍ਰਿਸਮਸ ਦੇ ਜਨਮ ਦਿਹਾੜੇ ਦੇ ਉੱਤੇ ਅਸੀਂ ਇਹ ਲੰਗਰ ਲਗਾਇਆ ਗਿਆ ਔਰ ਇਹ ਲੰਗਰ ਸਾਡੇ ਛੋਟੇ ਭਰਾਵਾਂ ਨੇ ਲਾਇਆ ਵਾ, ਸੇਵਾ ਕਰਕੇ ਇਕੱਠੀ ਕਰਕੇ ਇਹਨਾਂ ਕੋਲ ਆਪਣੇ ਕੋਲੋਂ ਇਹਨਾਂ ਨੇ ਲੰਗਰ ਲਾਇਆ ਸੀ। ਧੰਨਵਾਦ ਕਰਨੇ ਇਹਨਾਂ ਭਰਾਵਾਂ ਦਾ ਜੋ ਇਹ ਖੁਸ਼ੀਆਂ ਨੂੰ ਵੰਡ ਰਹੇ ਨੇ, ਦੱਸ ਰਹੇ ਨੇ ਲੋਕਾਂ ਨੂੰ ਵੀ ਅਸੀਂ ਕ੍ਰਿਸਮਸ ਦੇ ਵਿੱਚ ਜੋ ਸੈਲੀਬ੍ਰੇਟ ਕਰ ਰਹੇ ਹਾਂ ਔਰ ਉਸ ਚੀਜ਼ ਨੂੰ ਜ਼ਾਹਿਰ ਕਰ ਰਹੇ ਨੇ। ਔਰ ਧੰਨਵਾਦ ਕਰਦੇ ਹਾਂ ਪੂਰੇ ਸ਼ਹਿਰ ਨਿਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਲੋਕ ਨੇ ਇਸ ਜਗ੍ਹਾ ਤੇ ਲੰਗਰ ਛਕ ਰਹੇ ਨੇ ਔਰ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਆਪ ਸਭ ਨੂੰ ਪਤਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਪ੍ਰਭੂ ਯੀਸ਼ੂ ਮਸੀਹ ਦਾ ਇਸ ਧਰਤੀ ਤੇ ਆਣਾ ਹੀ ਇੱਕ ਖੁਸ਼ੀਆਂ ਵੰਡਣਾ ਸੀ ਔਰ ਅਸੀਂ ਉਸ ਉਹਨਾਂ ਖੁਸ਼ੀਆਂ ਨੂੰ ਹੀ ਵੰਡ ਰਹੇ ਹਾਂ। ਇੰਨੇ ਹੀ ਕਹਿੰਦੇ ਹੋਏ ਆਪ ਸਭ ਦਾ ਧੰਨਵਾਦ।
ਤੇ ਸਾਰੇ ਹੀ ਭੈਣ ਭਰਾਵਾਂ ਨੂੰ, ਸ਼ਹਿਰ ਦੇ ਨਗਰ ਨਿਵਾਸੀਆਂ ਦੇ ਵੀਰਾਂ ਭਰਾਵਾਂ ਨੂੰ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਤੇ ਸਾਡੇ ਦੋ ਭਰਾ ਬਾਹਰ ਬੈਠੇ ਨੇ, ਉਹਨਾਂ ਵੱਲੋਂ ਵੀ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਡੇ ਭਾਈ ਵੀਰ ਮੰਨਾ ਕਾਲੇ ਬਗਾਨੇ ਤੋਂ, ਸਾਡਾ ਵੀਰ ਵੱਡਾ ਯੂਕੇ ਗੁਰਜੰਟ ਸਿੰਘ ਯੂਕੇ ਤੋਂ, ਉਹਨਾਂ ਵੱਲੋਂ ਵੀ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਅਸੀਂ ਇੱਦਾਂ ਹੀ ਹਰ ਸਾਲ ਪ੍ਰੋਗਰਾਮ ਕਰਾਉਂਦੇ ਰਵਾਂਗੇ ਤੇ ਲੰਗਰ ਭੰਡਾਰੇ ਚਲਾਉਂਦੇ ਰਵਾਂਗੇ। ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਸਾਰਿਆਂ ਨੂੰ ਜੈ ਮਸੀਹ।
ਅਹ ਜੇ ਸਾਡਾ ਵੱਡੇ ਦਿਨ ਦਾ ਲੰਗਰ ਆ, ਅਸੀਂ ਹਰ ਸਾਲ ਹੀ ਲਾਉਂਦੇ ਆ। ਮੈਂ ਤੇ ਮੇਰਾ ਪਵਨ ਵੀਰ, ਇਹ ਅਸੀਂ ਸਾਰੇ ਰਲ ਮਿਲ ਕੇ ਲਾਉਂਦੇ ਆ। ਅਸੀਂ ਹਰ ਸਾਲ ਇੱਦਾਂ ਹਮੇਸ਼ਾ ਲੰਗਰ ਲਾਉਂਦੇ ਰਹੀਏ। ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਜੈ ਮਸੀਹ।
ਹਾਂਜੀ, ਕ੍ਰਿਸਮਸ ਤੇ ਅੱਜ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਆ?
ਅਸੀਂ ਕੁਛ ਨਹੀਂ, ਸਾਡੇ ਖੁਦਾ ਬਾਪ ਦਾ ਅੱਜ ਜਨਮ ਦਿਹਾੜੇ ਦਾ ਦਿਨ ਆ ਤੇ ਅਸੀਂ ਖੁਸ਼ੀਆਂ ਚਾਵਾਂ ਨਾਲ ਲਾਇਆ ਵਾ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਸਾਰੇ ਵੀਰਾਂ ਭਰਾਵਾਂ ਨੇ ਆਪਣਾ ਯੋਗਦਾਨ ਪਾ ਕੇ ਤੇ ਅਸੀਂ ਅੱਜ ਪ੍ਰਭੂ ਦੀ ਸੇਵਾ ਵਾਸਤੇ ਲੰਗਰ ਲਾਇਆ ਜੀ।
ਅਹ ਸਾਰਿਆਂ ਨੇ ਅਸੀਂ ਰਲ ਕੇ ਅੱਜ ਕ੍ਰਿਸਮਸ ਦਾ ਲੰਗਰ ਲਾਇਆ ਵਾ। ਖੁਦਾ ਸਾਨੂੰ ਸਾਰਿਆਂ ਨੂੰ ਹੀ ਇੱਧਰ ਸਾਰੇ ਰਲ ਮਿਲ ਕੇ ਲੰਗਰ ਲਾਈਏ। ਖੁਦਾ ਸਾਨੂੰ ਇੱਦਾਂ ਹੀ ਹੋਰ ਵਧਾਵੇ। ਸਾਰਿਆਂ ਨੂੰ ਜੈ ਮਸੀਹ ਦੀ।
ਜੀ ਸਾਡੇ ਖੁਦਾ ਬਾਪ ਦਾ ਅੱਜ ਜਨਮ ਦਿਹਾੜੇ ਦਾ ਦਿਨ ਆ ਤੇ ਅਸੀਂ ਖੁਸ਼ੀਆਂ ਚਾਵਾਂ ਨਾਲ ਲਾਇਆ ਵਾ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਸਾਰੇ ਵੀਰਾਂ ਭਰਾਵਾਂ ਨੇ ਆਪਣਾ ਯੋਗਦਾਨ ਪਾ ਕੇ ਤੇ ਅਸੀਂ ਅੱਜ ਪ੍ਰਭੂ ਦੀ ਸੇਵਾ ਵਾਸਤੇ ਲੰਗਰ ਲਾਇਆ।